ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦਾ ਵਲੌਗ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਕੈਨੇਡਾ ਦੇ ਵਿੱਚ ਇੱਕ ਸਰਵੇਖਣ ਹੋਇਆ ਹੈ। ਜਿਸ ਸੰਸਥਾ ਦੇ ਵੱਲੋਂ ਇਹ ਸਰਵੇਖਣ ਕੀਤਾ ਗਿਆ, ਉਹ ਇੱਕ ਹਿਊਮਨ ਰਾਈਟਸ ਪ੍ਰੋਟੈਕਸ਼ਨ ਦੀ ਸੰਸਥਾ ਹੈ, ਜਿਸ ਨੇ ਬਹੁਤ ਵੱਡਾ ਖੁਲਾਸਾ ਕੀਤਾ ਹੈ। ਦਰਅਸਲ ਇਸ ਸਰਵੇ ਦੇ ਵਿੱਚ ਟੈਂਪਰੇਰੀ ਰੈਜ਼ੀਡੈਂਸ ਨੂੰ ਲੈ ਕੇ, ਪਰਮਾਨੈਂਟ ਰੈਜ਼ੀਡੈਂਸ ਨੂੰ ਲੈ ਕੇ, ਰਿਫਿਊਜੀ ਨੂੰ ਲੈ ਕੇ ਬਹੁਤ ਇੰਪੋਰਟੈਂਟ ਜਾਣਕਾਰੀ ਜਿਹੜੀ ਹੈ ਉਹ ਸ਼ੇਅਰ ਕੀਤੀ ਗਈ ਹੈ। ਸੋ ਕੀ ਇਹ ਰਿਪੋਰਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਸਰਵੇਖਣ ਕੀਤਾ ਗਿਆ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਸ ਨੂੰ ਐਸਓਪੀ ਛੱਡ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ ਕੈਨੇਡਾ ਦੀ ਇੱਕ ਹਿਊਮਨ ਰਾਈਟਸ ਦੀ ਸੰਸਥਾ ਹੈ Canadian Museum of Human Right, ਇਹਨਾਂ ਦੇ ਵੱਲੋਂ ਇੱਕ ਸਰਵੇਖਣ ਕੀਤਾ ਗਿਆ। ਇਹ ਸਰਵੇਖਣ ਪਹਿਲੀ ਵਾਰ ਨਹੀਂ ਕੀਤਾ ਗਿਆ, ਇਹ ਸਰਵੇਖਣ ਇਸ ਤੋਂ ਪਹਿਲਾਂ ਵੀ ਕਈ ਵਾਰ ਕੀਤਾ ਜਾ ਚੁੱਕਾ ਹੈ ਤੇ ਜਿਹੜਾ ਹੁਣ ਸਰਵੇਖਣ ਕੀਤਾ ਗਿਆ ਉਹ ਖਾਸ ਕਰਕੇ ਇਸ ਕਰਕੇ ਇੰਪੋਰਟੈਂਟ ਹੈ ਕਿ ਪਿਛਲੇ ਕੁਝ ਦਿਨ ਪਹਿਲਾਂ, ਯਾਨੀ ਕਿ ਸੰਡੇ ਵਾਲੇ ਦਿਨ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇੱਕ ਵੀਡੀਓ ਆਪਣੀ ਸ਼ੇਅਰ ਕੀਤੀ ਸੀ। ਉਹ ਵੀਡੀਓ ਅਸੀਂ ਵੀ ਤੁਹਾਡੇ ਨਾਲ ਸ਼ੇਅਰ ਕੀਤੀ ਸੀਗੀ, ਜਿਸ ਵੀਡੀਓ ਦੇ ਵਿੱਚ ਟਰੂਡੋ ਨੇ ਚਿੰਤਾ ਜ਼ਾਹਿਰ ਕੀਤੀ ਸੀਗੀ ਕੈਨੇਡਾ ਦੇ Immigration ਨੂੰ ਲੈ ਕੇ, ਨਾਲ ਦੀ ਨਾਲ ਹੀ ਚੇਂਜਸ ਕਿਉਂ ਐਡੇ ਵੱਡੇ ਲੈਵਲ ਦੇ ਉੱਤੇ ਕਰਨੇ ਪਏ ਤੇ ਕੀਤੇ ਜਾ ਰਹੇ ਨੇ, ਉਸ ਨੂੰ ਲੈ ਕੇ ਵੀ ਡਿਸਕਸ਼ਨ ਕੀਤਾ ਸੀਗਾ ਤੇ ਬਹੁਤ ਸਾਰੇ ਡਾਊਟ ਜਿਹੜੇ ਆ ਉਹ ਵੀ ਕਲੀਅਰ ਕੀਤੇ ਸੀਗੇ, ਜਿਹੜੇ ਵੀ ਕਈਆਂ ਦੇ ਦਿਮਾਗ ਦੇ ਵਿੱਚ ਇਹ ਡਾਊਟ ਸੀਗੇ ਕਿ ਕੈਨੇਡਾ ਹੁਣ ਇਮੀਗ੍ਰੈਂਟਸ ਦੇ ਖਿਲਾਫ ਹੋ ਗਿਆ। ਜਿਹੜਾ ਇਹ ਸਰਵੇਖਣ ਆਇਆ ਹੈ ਉਹ ਪ੍ਰਧਾਨ ਮੰਤਰੀ ਦੇ ਉਸ ਵੀਡੀਓ ਤੋਂ ਬਾਅਦ ਆਇਆ ਹੈ ਜੋ ਪਬਲਿਕ ਹੋਣ ਤੋਂ ਬਾਅਦ ਵਾਇਰਲ ਹੋ ਗਿਆ। ਦਰਅਸਲ ਇੱਕ ਸਰਵੇਖਣ ਦੇ ਵਿੱਚ ਮੰਨਿਆ ਗਿਆ, ਜਿਸ ਦੇ ਵਿੱਚ ਤਕਰੀਬਨ ਪੱਚੀ ਸੌ ਲੋਕਾਂ ਦਾ, ਕਹਿ ਸਕਦੇ ਹਾਂ ਕਿ ਇਹ ਸਰਵੇਖਣ ਹੈ ਜਿਸ ਦੇ ਵਿੱਚ ਪੱਚੀ ਸੌ ਲੋਕਾਂ ਨੇ ਹਿੱਸਾ ਲਿਆ ਹੈ, ਯਾਨੀ ਪੱਚੀ ਸੌ ਕੈਨੇਡੀਅਨਸ ਦਾ ਇਹ ਸਰਵੇਖਣ ਹੈ, ਜਿਸ ਦੇ ਵਿੱਚ ਇਹ ਪਾਇਆ ਗਿਆ ਹੈ ਕਿ ਕੈਨੇਡੀਅਨ ਜਿਹੜੇ ਨੇ ਉਹ ਬੇਚੈਨੀ ਮਹਿਸੂਸ ਕਰਦੇ ਨੇ ਕੈਨੇਡਾ ਦੇ Immigration ਨੂੰ ਲੈ ਕੇ। ਕੈਨੇਡੀਅਨਸ ਦਾ ਇਹ ਮੰਨਣਾ ਹੈ ਕਿ ਕੈਨੇਡਾ ਸਰਕਾਰ ਜਾਂ ਫੈਡਰਲ ਗਵਰਨਮੈਂਟ ਕੈਨੇਡੀਅਨਸ ਦੀ ਬਜਾਏ ਜਿਹੜੇ ਰਿਫਿਊਜੀ ਜਾਂ ਫਿਰ ਕੈਨੇਡਾ ਦੇ ਵਿੱਚ ਪ੍ਰੋਟੈਕਸ਼ਨ ਲੈਣ ਵਾਸਤੇ ਜਾਂਦੇ ਨੇ, ਅਸਾਈਲਮ ਸੀਕਰ ਹੁੰਦੇ ਨੇ, ਉਹਨਾਂ ਦਾ ਜ਼ਿਆਦਾ ਧਿਆਨ ਰੱਖਦੀ ਹੈ ਕੰਪੈਰੀਜ਼ਨ ਟੂ ਜੇਕਰ ਆਪਾਂ ਗੱਲ ਕਰੀਏ ਕੈਨੇਡਾ ਦੇ ਸਿਟੀਜ਼ਨ ਦੀ। ਹੁਣ ਉਹਨਾਂ ਨੇ ਇਹ ਕਿਹਾ ਹੈ ਕਿ ਜਿਹੜੇ ਸੀਈਓ ਨੇ ਈਸ਼ਾ ਖਾਨ ਇਸ ਅਦਾਰੇ ਦੇ, ਉਹਨਾਂ ਨੇ ਮੀਡੀਆ ਨੂੰ ਜਾਣਕਾਰੀ ਦਿੱਤੀ ਹੈ ਕਿ ਲੋਕਾਂ ਦੀਆਂ ਧਾਰਨਾਵਾਂ ਜਿਹੜੀਆਂ ਨੇ ਉਹ ਬੜੀ ਤੇਜ਼ੀ ਦੇ ਨਾਲ ਬਦਲ ਰਹੀਆਂ ਨੇ ਤੇ ਸਾਨੂੰ ਹੋਰ ਹਾਲੇ ਰਿਸਰਚ ਦੀ ਲੋੜ ਹੈ।
ਉਹਨਾਂ ਨੇ ਕਿਹਾ ਕਿ Immigration ਨੂੰ ਲੈ ਕੇ ਕੈਨੇਡਾ ਦੇ ਅੰਦਰ ਲੋਕਾਂ ਦੀਆਂ ਧਾਰਨਾਵਾਂ ਜਿਹੜੀਆਂ ਨੇ ਜਾਂ ਲੋਕਾਂ ਦੀਆਂ ਜਿਹੜੀਆਂ ਜਿਹੜੇ ਵਿਚਾਰ ਨੇ, ਉਹ ਬੜੀ ਤੇਜ਼ੀ ਦੇ ਨਾਲ ਬਦਲ ਰਹੇ ਨੇ ਤੇ ਉਸ ਨੂੰ ਲੈ ਕੇ ਉਹ ਹੋਰ ਸਰਵੇਖਣ ਇਸ ਮਾਮਲੇ ਦੇ ਵਿੱਚ ਕਰਨਾ ਚਾਹੁੰਦੇ ਨੇ, ਹੋਰ ਅਧਿਐਨ ਹਾਲੇ ਕਰਨਗੇ। ਜਸਟਿਨ ਟਰੂਡੋ ਦੇ ਇਸ ਵੀਡੀਓ ਤੋਂ ਬਾਅਦ ਇਹ ਸਰਵੇਖਣ ਆਇਆ। ਦੋ ਹਜ਼ਾਰ ਤੇਈ ਦੇ ਵਿੱਚ ਛਪੰਜਾ ਫੀਸਦੀ ਲੋਕਾਂ ਨੇ ਮੰਨਿਆ ਸੀਗਾ ਕਿ Immigration ਜਿਹੜਾ ਉਹ ਨੁਕਸਾਨਦਾਇਕ ਹੈ ਕੰਟਰੀ ਵਾਸਤੇ ਆ, Immigration ਦੇ ਖਿਲਾਫ VOTING ਕੀਤੀ ਸੀ। ਇਸ ਵਾਰ ਉਹ ਅੰਕੜਾ ਘਟ ਕੇ ਦੋ ਹਜ਼ਾਰ ਚੌਵੀ ਦੇ ਵਿੱਚ ਚੁਤਾਲੀ ਪਰਸੈਂਟ ਹੋ ਗਿਆ, ਯਾਨੀ ਚੁਤਾਲੀ ਫੀਸਦੀ ਹੋ ਗਿਆ, ਤੇ ਪਿਛਲੇ ਸਾਲ ਉਣੰਜਾ ਪਰਸੈਂਟ ਕਹਿ ਸਕਦੇ ਆ ਕਿ ਜਿਹੜਾ ਪੱਚੀ ਸੌ ਲੋਕਾਂ ਦਾ ਪਹਿਲਾ ਅੰਕੜਾ ਆਇਆ ਸੀਗਾ, ਉਹਦੇ ਵਿੱਚ ਉਣੰਜਾ ਪਰਸੈਂਟ ਲੋਕਾਂ ਨੇ ਮੰਨਿਆ ਸੀਗਾ ਕਿ ਜਿਹੜਾ Immigration ਹੈ ਉਹ ਸਹੀ ਨਹੀਂ ਹੈਗਾ। ਤੇ ਹੁਣ ਜਿਹੜਾ ਅੰਕੜਾ ਆਇਆ, ਪੱਚੀ ਸੌ ਲੋਕਾਂ ਦਾ ਸਰਵੇਖਣ ਆਇਆ, ਉਹਦੇ ਵਿੱਚ ਇਹ ਮੰਨਿਆ ਜਾ ਰਿਹਾ ਹੈ ਕਿ ਭਈ ਜਿਹੜੇ ਵੀ ਇਮੀਗ੍ਰੈਂਟ ਨੇ ਕੈਨੇਡਾ ਆਉਂਦੇ ਨੇ, ਯਾਨੀ ਪ੍ਰਵਾਸੀ ਜਿਹੜੇ ਕੈਨੇਡਾ ਆਉਂਦੇ ਨੇ, ਉਹਨਾਂ ਦਾ ਸਰਕਾਰ ਜ਼ਿਆਦਾ ਧਿਆਨ ਰੱਖਦੀ ਹੈ, ਉਹਨਾਂ ਨੂੰ ਸਰਕਾਰ ਜ਼ਿਆਦਾ ਪਾਲਿਸੀਜ਼ ਉਹਨਾਂ ਵਾਸਤੇ ਬਣਾਉਂਦੀ ਹੈ, ਉਹਨਾਂ ਦਾ ਖਾਸ ਧਿਆਨ ਰੱਖਿਆ ਜਾਂਦਾ ਹੈ ਕੰਪੈਰੀਜ਼ਨ ਕਿ ਕੈਨੇਡਾ ਦੇ ਸਿਟੀਜ਼ਨ ਦੇ। ਉਹਦੇ ਵਿੱਚ ਇੱਕ ਗੱਲ ਹੋਰ ਕੀਤੀ ਗਈ ਹੈ ਕਿ ਜਿਹੜੇ ਵੀ ਰਿਫਿਊਜੀ ਫਾਈਲ ਕਰਦੇ ਨੇ, ਯਾਨੀ ਕਿ ਕੈਨੇਡਾ ਦੇ ਵਿੱਚ ਜਿਹੜੇ ਵੀ ਰਿਫਿਊਜੀ ਨੇ ਜਾਂ ਫਿਰ ਜਿਹੜੇ ਪਨਾਹਕਾਰ ਨੇ, ਉਹਨਾਂ ਦਾ ਖਾਸਾ ਧਿਆਨ ਰੱਖਿਆ ਜਾਂਦਾ ਹੈ। ਉਹਨਾਂ ਦੇ ਕਹਿ ਸਕਦੇ ਆ ਕਿ ਉਹਨਾਂ ਨੂੰ ਜਿਹੜਾ ਫੰਡ ਦਿੱਤਾ ਜਾਂਦਾ ਉਹ ਤੇ ਵੱਖਰੇ ਵੱਖਰਾ ਹੈ, ਉਸ ਨੂੰ ਲੈ ਕੇ ਹੋਰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਕਿਤੇ ਨਾ ਕਿਤੇ ਉਹ ਸਹੂਲਤਾਂ ਜਿਹੜੀਆਂ ਨੇ ਕੈਨੇਡੀਅਨ ਸਿਟੀਜ਼ਨ ਨੂੰ ਚੁੱਭ ਰਹੀਆਂ ਨੇ, ਯਾਨੀ ਕਿ ਕੈਨੇਡੀਅਨ ਸਿਟੀਜ਼ਨ ਜਿਹੜੇ ਨੇ ਉਹ ਥੋੜੇ ਜਿਹੇ ਇਸ ਤੋਂ ਖਫਾ ਨੇ। ਜੇਕਰ ਰਿਫਿਊਜੀ ਦੇ ਮਾਮਲੇ ਦੇ ਵਿੱਚ ਜਾਂਦੇ ਆਪਾਂ ਤਾਂ ਪਿਛਲੇ ਕੁਝ ਦਿਨਾਂ ਦੇ ਵਿੱਚ ਇਹ ਅੰਕੜਾ ਬੜੇ ਤੇਜ਼ੀ ਦੇ ਨਾਲ ਵਧਿਆ ਹੈ। ਪਿਛਲੇ ਦਿਨਾਂ ਦੇ ਵਿੱਚ ਮਾਰਕ ਮਿਲਰ ਨੇ ਇੱਕ ਚਿੱਠੀ ਵੀ ਲਿਖੀ ਸੀਗੀ, ਜਿਸ ਦੇ ਵਿੱਚ ਉਹਨਾਂ ਨੇ ਜਿਹੜੇ ਵੀ ਲਾਇਸੈਂਸ ਸ਼ੁਦਾ ਕੈਨੇਡਾ ਦੇ ਵਿੱਚ ਪ੍ਰੈਕਟਿਸ ਕਰਨ ਵਾਲੇ ਏਜੰਟ ਨੇ, ਉਹਨਾਂ ਦੀ ਜਾਂਚ ਕਰਨ ਦੀ ਗੱਲ ਕਹੀ ਸੀਗੀ ਕਿ ਤਕਰੀਬਨ ਚੌਦਾਂ ਹਜ਼ਾਰ ਦੇ ਕਰੀਬ ਜਨਵਰੀ ਤੋਂ ਲੈ ਕੇ ਤੇ ਸਤੰਬਰ ਤੱਕ ਸਟੂਡੈਂਟ ਅਸਾਈਲਮ ਅਪਲਾਈ ਕਰ ਚੁੱਕੇ ਨੇ, ਜਿਹੜਾ ਕਿ ਦੋ ਹਜ਼ਾਰ ਚੌਵੀ ਦਾ ਅੰਕੜਾ ਹੈ। ਤੇ ਜੇਕਰ ਪਿਛਲੇ ਸਾਲਾਂ ਦੇ ਵਿੱਚ ਜਾਈਏ ਤਾਂ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਹਜ਼ਾਰਾਂ ਦੇ ਵਿੱਚ ਅਸਾਈਲਮ ਸੀਕਰਸ ਜਿਹੜੇ ਨੇ ਉਹ ਸਟੂਡੈਂਟ ਰਹੇ ਨੇ। ਸੋ ਜਦੋਂ ਸਟੂਡੈਂਟ ਜਾਂ ਕੋਈ ਟੈਂਪਰੇਰੀ ਰੈਜ਼ੀਡੈਂਸ ਤੇ ਜਾ ਕੇ ਕੈਨੇਡਾ ਦੇ ਵਿੱਚ ਅਸਾਈਲਮ ਸੀਕਰ ਕਹਿ ਸਕਦੇ ਕਿ ਅਸਾਈਲਮ ਚਾਹੁੰਦਾ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਫਿਰ ਕਿਤੇ ਨਾ ਕਿਤੇ ਟੈਨਸ਼ਨ ਵੱਧ ਜਾਂਦੀ ਹੈ। ਹੁਣ ਜਿਹੜੇ ਵੀ ਟੈਂਪਰੇਰੀ ਤੌਰ ਤੇ ਜਾਂਦੇ ਨੇ, ਉਸ ਨੂੰ ਲੈ ਕੇ ਵੀ ਗਾਹੇ ਬਗਾਹੇ ਜਿਹੜਾ ਹੈ ਉਹ ਕੈਨੇਡੀਅਨਸ ਆਪਣਾ ਗੁੱਸਾ ਜ਼ਾਹਿਰ ਕਰਦੇ ਹੋਏ ਨਜ਼ਰ ਆਉਂਦੇ ਰਹਿੰਦੇ ਨੇ, ਤੇ ਖਾਸ ਕਰਕੇ ਟੈਂਪਰੇਰੀ ਰੈਜ਼ੀਡੈਂਸ ਜਦੋਂ ਉੱਥੇ ਜਾ ਕੇ ਅਸਾਈਲਮ ਵਾਲੇ ਪਾਸੇ ਨੂੰ ਤੁਰ ਪੈਂਦੇ ਨੇ, ਤਾਂ ਉਸ ਨੂੰ ਲੈ ਕੇ ਹੁਣ ਕੈਨੇਡੀਅਨਸ ਇਹ ਕਹਿ ਰਹੇ ਨੇ ਕਿ ਸਰਕਾਰ ਅਸਾਈਲਮ ਸੀਕਰ ਦੇ ਹੱਕ ਵਿੱਚ ਜ਼ਿਆਦਾ ਹੈ, ਅਸਾਈਲਮ ਸੀਕਰਸ ਨੂੰ ਲੈ ਕੇ ਰੂਲ ਕੰਡੀਸ਼ਨ ਜਿਹੜੇ ਆ ਉਹ ਜ਼ਿਆਦਾ ਸੁਖਾਵੇਂ ਹੈ ਕੰਪੈਰੀਜ਼ਨ ਕਿ ਜੇਕਰ ਕੈਨੇਡਾ ਦੇ ਜਿਹੜੇ ਵਸਨੀਕ ਨੇ ਆ, ਕੈਨੇਡੀਅਨ ਸਿਟੀਜ਼ਨ ਨੇ, ਉਹਨਾਂ ਦਾ ਓਨਾ ਧਿਆਨ ਸਰਕਾਰ ਨਹੀਂ ਰੱਖ ਰਹੀ। ਟਰੂਡੋ ਦੀ ਚਿੰਤਾ ਵਾਲੇ ਵੀਡੀਓ ਤੋਂ ਬਾਅਦ ਇਸ ਤਰ੍ਹਾਂ ਦਾ ਸਰਵੇਖਣ ਆਣਾ ਕਿਤੇ ਨਾ ਕਿਤੇ ਆਪਣੇ ਆਪ ਦੇ ਵਿੱਚ ਵੱਡੇ ਕੁਐਸਚਨ ਮਾਰਕ ਖੜੇ ਕਰਦਾ ਹੈ।
ਸੋ ਉਮੀਦ ਕਰਦਾ ਕਿ ਇਸ ਸਰਵੇਖਣ ਤੋਂ ਤੁਹਾਨੂੰ ਜ਼ਰੂਰ ਕੁਝ ਨਾ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ, ਕੁਝ ਨਾ ਕੁਝ ਜ਼ਰੂਰ ਨਵੀਂ ਅਪਡੇਟ ਮਿਲੀ ਹੋਵੇਗੀ ਕਿ ਕੈਨੇਡੀਅਨ ਐਕਚੁਅਲ ਦੇ ਵਿੱਚ ਕੀ ਸੋਚਦੇ ਨੇ ਜਿਹੜੇ ਉੱਥੇ ਪ੍ਰਵਾਸੀ ਜਾਂਦੇ ਨੇ ਉਹਨਾਂ ਨੂੰ ਲੈ ਕੇ, ਤੇ ਸਰਕਾਰ ਦਾ ਜਿਹੜਾ ਤੌਰ ਤਰੀਕਾ, ਢੰਗ ਹੈ ਕੰਮ ਕਰਨ ਦਾ ਪ੍ਰਵਾਸੀਆਂ ਨੂੰ ਲੈ ਕੇ, ਉਸ ਨੂੰ ਲੈ ਕੇ ਕੈਨੇਡੀਅਨਸ ਦੀ ਥਿੰਕਿੰਗ ਕੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਆਪਣਾ ਪਲੇਟਫਾਰਮ ਹੈ ਜਿੱਥੇ ਤੁਹਾਡੀ ਗੱਲ ਕੀਤੀ ਜਾਂਦੀ ਹੈ, ਪ੍ਰੋਮੋਸ਼ਨਲ ਕੰਟੈਂਟ ਤਿਆਰ ਨਹੀਂ ਕੀਤਾ ਜਾਂਦਾ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਸਾਡੇ ਨਾਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ, ਤੁਹਾਡਾ ਕੋਈ ਡਾਊਟ ਹੈ ਤੁਹਾਡੀ ਫਾਈਲ ਨੂੰ ਲੈ ਕੇ, ਤਾਂ WhatsApp ਦਾ ਨੰਬਰ ਦਿੱਤਾ ਹੈ ਤੇ ਚੈਟ ਕਰਿਓ, ਅਪਾਇੰਟਮੈਂਟ ਲੈ ਲਓ। ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।